ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 23 ਜਨਵਰੀ 2025 ਤੇ ਟਾਈਮ ਕਰੀਬ 7:30 ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੂਗਾ ਤੇ ਮੀਂਹ ਦੇ ਚਾਂਸ ਕਦੋਂ ਬਣਨਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸ਼ੁਰੂਆਤ ਕਰਦੇ ਹਾਂ ਪਿਛਲੇ 24 ਘੰਟਿਆਂ ਤੋਂ। ਪਿਛਲੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਛਿੜਕਾ ਛਰਾਟਾ ਦੇਖਣ ਨੂੰ ਮਿਲਿਆ, ਕਿਣਮਿਣ ਦੇਖਣ ਨੂੰ ਮਿਲੀ। ਉਮੀਦ ਮੁਤਾਬਕ ਜਿੱਦਾਂ ਕਿ ਉਮੀਦ ਸੀਗੀ 22 ਜਨਵਰੀ ਦੀ ਰਾਤ ਜਾਂ ਸਵੇਰ ਤੱਕ ਕਿਤੇ ਕਿਤੇ ਛਿੜਕਾ ਛਰਾਟਾ ਜਾਂ ਇੱਕਾ ਦੁੱਕਾ ਦਾ ਕਿਣਮਿਣ ਦੇਖਣ ਨੂੰ ਮਿਲ ਸਕਦੀ ਹੈ, ਤਾਂ ਬੀਤੀ ਰਾਤ ਜਾਂ ਲਗਭਗ 2-3 ਵਜੇ ਦੇ ਕਰੀਬ ਤੜਕਸਾਰ ਤਾਂ ਫਿਰੋਜ਼ਪੁਰ, ਮੁਕਤਸਰ ਏਰੀਆ ਦੇ ਵਿੱਚ ਜਾਂ ਫਰੀਦਕੋਟ, ਫਾਜ਼ਿਲਕਾ ਏਰੀਆ ਦੇ ਵਿੱਚ ਕਿਤੇ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਅੱਜ ਤੜਕਸਾਰ ਜਿਹੜਾ ਦੇਖਣ ਨੂੰ ਮਿਲਿਆ 2-3 ਵਜੇ ਦੇ ਕਰੀਬ, ਕਿਤੇ 4 ਵਜੇ ਤੜਕਸਾਰ 4 ਵਜੇ ਦੇ ਕਰੀਬ ਛਿੜਕਾ ਛਰਾਟਾ ਕਿਤੇ ਕਿਣਮਿਣ ਦੇਖਣ ਨੂੰ ਮਿਲੀ। ਅਦਰਵਾਈਜ਼ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਤੇ ਸਾਫ਼ ਹੀ ਬਣਿਆ ਰਿਹਾ ਹੈਗਾ। ਮੌਜੂਦਾ ਸਮੇਂ ਪੱਛਮੀ ਸਿਸਟਮ ਅੱਗੇ ਨਿਕਲ ਚੁੱਕਿਆ। ਪਹਿਲਾਂ ਪੱਛਮੀ ਸਿਸਟਮ ਦੇ ਕਾਰਨ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀਗਾ, ਤਾਂ ਮੌਜੂਦਾ ਸਮੇਂ ਜਿਹੜਾ ਪੱਛਮੀ ਸਿਸਟਮ ਪਹਾੜਾਂ ਤੇ ਬਣਿਆ ਹੋਇਆ ਸੀ ਉਹਦਾ ਇੰਪੈਕਟ ਖਤਮ ਹੋ ਚੁੱਕਿਆ। ਉਹ ਸਿਸਟਮ ਜਿਹੜਾ ਹੁਣ ਅੱਗੇ ਨਿਕਲ ਚੁੱਕਿਆ ਹੈਗਾ। ਸਿਸਟਮ ਦੇ ਅੱਗੇ ਨਿਕਲਣ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਅੱਜ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਤੇ ਵਧੀਆ ਸਪੀਡ ਨਾਲ ਚੱਲਦੀਆਂ ਰਹੀਆਂ, ਜਿਹਦਾ ਕਰਕੇ ਹੁਣ ਆਉਂਦੇ 4-5 ਦਿਨ ਇਹ ਜਿਹੜੀ ਹਵਾ ਦੀ ਰਫ਼ਤਾਰ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਥੋੜੀ ਬਹੁਤ ਰਫ਼ਤਾਰ ਮੱਠੀ ਜ਼ਰੂਰ ਪਊਗੀ ਆਉਂਦੇ ਦਿਨਾਂ ਦੇ ਵਿੱਚ, ਪਰ ਕੰਟੀਨਿਊ ਹਲਕੀਆਂ ਦਰਮਿਆਨੀ ਰਫ਼ਤਾਰ ਨਾਲ ਜਿਹੜੀ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਨੇ ਖੁਸ਼ਕ, ਇਹ ਚੱਲਦੀਆਂ ਰਹਿਣੀਆਂ ਨੇ। ਇਹਦਾ ਕਰਕੇ ਹੁਣ ਜਿੱਦਾਂ ਅੱਜ ਦੁਪਹਿਰ ਵੇਲੇ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਚੱਲਦੀ ਰਹੀ ਹੈ, ਤਾਂ ਅਗਲੇ 3-4 ਦਿਨ ਜਾਂ 4-5 ਦਿਨ ਹਲਕਾ ਕੋਰਾ ਪੈਣ ਦੀ ਸੰਭਾਵਨਾ ਰਹੂਗੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਤੇ ਰਾਜਸਥਾਨ ਦੇ ਉੱਤਰੀ ਇਲਾਕੇ, ਹਨੂਮਾਨਗੜ੍ਹ, ਗੰਗਾਨਗਰ ਇਲਾਕੇ ਆ ਗਏ, ਇਹਨਾਂ ਵਿੱਚ ਕਿਤੇ ਕਿਤੇ ਹਲਕਾ ਕੋਰਾ ਜਿਹੜਾ ਪੈਂਦਾ ਦਿਖਾਈ ਦੇ ਸਕਦਾ ਹੈਗਾ। ਹਾਲਾਂਕਿ ਕੋਰਾ ਜਿਹੜਾ ਜ਼ਿਆਦਾ ਤਕੜਾ ਨਹੀਂ ਹੋਊਗਾ, ਮਤਲਬ ਕਿ ਵੀ ਜਿਹੜਾ ਨੁਕਸਾਨ ਕਰੇ, ਬਹੁਤਾ ਜ਼ਿਆਦਾ ਨੁਕਸਾਨ ਕਰੇ, ਪਰ ਫਿਰ ਵੀ ਕਿਤੇ ਕਿਤੇ ਜ਼ਿਆਦਾ ਹੋ ਸਕਦਾ ਹੈਗਾ। ਪਰ ਮੋਸਟਲੀ ਜਿਹੜਾ ਜ਼ਿਆਦਾਤਰ ਇਲਾਕਿਆਂ 'ਚ ਉਹ ਹਲਕਾ ਹੀ ਹੋਊਗਾ ਕੋਰਾ। ਤੇ ਜੇ ਰਾਤ ਨੂੰ ਹਵਾ ਇਦਾਂ ਹੀ ਚੱਲਦੀ ਰਹੀ ਫਿਰ ਕੋਰਾ ਪੈਣ ਦੇ ਚਾਂਸ ਘੱਟ ਰਹਿਣਗੇ। ਜੇ ਰਾਤ ਨੂੰ ਪਹਾੜ ਦੇ ਪਾਸੋਂ ਦੀ ਹਵਾ ਖੜ ਗਈ ਤਾਂ ਕੋਰਾ ਪੈਣ ਦੇ ਚਾਂਸ ਥੋੜੇ ਜ਼ਿਆਦਾ ਰਹਿਣਗੇ। ਅਗਲੇ 4-5 ਦਿਨ ਪਹਾੜ ਤੇ ਪਾਸੋਂ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਮਤਲਬ ਕਿ ਖੁਸ਼ਕ ਠੰਡ ਆ ਜਿਹੜੀ ਦਸਤਕ ਦੇ ਚੁੱਕੀ ਹੈਗੀ, ਇਹਦੇ ਤੋਂ ਬਚਣ ਦੀ ਲੋੜ ਹੈਗੀ। ਹੁਣ ਮਤਲਬ ਕਿ ਅਖੀਰਲਾ ਦੌਰ ਕਹਿ ਲਓ, ਭਾਵੇਂ ਹਲੇ ਫਰਵਰੀ 'ਚ ਵੀ ਠੰਡ ਪਊਗੀ, ਪਰ ਫਿਰ ਵੀ ਇਹ ਜਿਹੜਾ ਅਖੀਰਲਾ ਦੌਰ ਜਾਗਾ ਜਦੋਂ ਰਾਤਾਂ ਦਾ ਪਾਰਾ 0 ਤੋਂ ਲੈ ਕੇ 1, 2, 3, 3, 4 ਡਿਗਰੀ ਦੇ ਵਿਚਕਾਰ ਜਿਹੜਾ ਰਿਕਾਰਡ ਹੋ ਸਕਦਾ ਕਿਤੇ ਕਿਤੇ। ਉਸ ਤੋਂ ਬਾਅਦ ਜਿਹੜਾ ਰਾਤਾਂ ਦਾ ਪਾਰਾ ਫੇਰ 28, 29 ਤੋਂ ਵਧਣਾ ਸ਼ੁਰੂ ਹੋ ਜਾਣਾਗਾ। ਹਾਲ ਦੀ ਘੜੀ 24, 25, 26, 27 ਜਨਵਰੀ ਤੱਕ ਜਿਹੜਾ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਰਹਿਣੀ ਆ, ਠੰਡ ਜਾਰੀ ਰਹੂਗੀ, ਖੁਸ਼ਕ ਠੰਡ ਆ ਜਿਹੜੀ ਇਹ ਪੈਂਦੀ ਰਹਿਣੀ ਹੈਗੀ। ਇਹ ਤੋਂ ਬਚਣ ਦੀ ਲੋੜ ਆ ਗਈ, ਕਿਉਂਕਿ ਦਿਨ ਵੇਲੇ ਧੁੱਪ ਨਿਕਲ ਆਉਂਦੀ ਆ, ਗਰਮੈਸ਼ ਹੋ ਜਾਂਦੀ, ਉਹਦਾ ਕਰਕੇ ਆਪਾਂ ਕੱਪੜਾ ਲੀੜਾ ਜ਼ਿਆਦਾ ਮੋਟਾ ਨਹੀਂ ਪਾਉਂਦੇਗੇ। ਇਹਨੂੰ ਠੰਡ ਨੂੰ ਅਣਗੌਲਿਆ ਨਾ ਕਰੋ, ਇਹਦੇ ਨਾਲ ਬਿਮਾਰੀ ਨੂੰ ਸੱਦਾ ਦੇ ਰਹੇ ਹਾਂ ਆਪਾਂ।
ਬਹੁਤੇ ਜਵਾਕ ਵੀ ਇਸ ਟਾਈਮ ਖੁਸ਼ਕ ਠੰਡ ਨਾਲ ਜੂਝ ਰਹੇ, ਕਿਸੇ ਨੂੰ ਖੰਘ ਹੋ ਰਹੀ ਹੈ, ਕਿਸੇ ਨੂੰ ਬੁਖਾਰ ਹੋ ਰਿਹਾ ਹੈਗਾ। ਉਹ ਇਸੇ ਕਰਕੇ ਹੀ ਹੋ ਰਿਹਾ ਕਿਉਂਕਿ ਆਪਾਂ ਖੁਸ਼ਕ ਠੰਡ ਹੁੰਦੀ ਹੈ ਜਿਹੜੀ, ਇਹਨੂੰ ਅਣਗੌਲਿਆ ਕਰ ਦੇਣਗੇ। ਇਸੇ ਤਰ੍ਹਾਂ ਅਗਲੇ 4-5 ਦਿਨ ਖੁਸ਼ਕ ਠੰਡ ਰਹੂਗੀ, ਇਹਨੂੰ ਅਣਗੌਲਿਆ ਨਾ ਕਰਿਓ, ਕਿਉਂਕਿ ਇਹਨੂੰ ਸੀਰੀਅਸ ਲੈ ਕੇ ਚੱਲਿਓ। ਸਵੇਰੇ ਸ਼ਾਮ ਠੰਡ ਬਣੀ ਰਹਿਣੀ ਹੈ, ਜਿਹਦਾ ਕਰਕੇ ਮੋਟੇ ਕੱਪੜਿਆਂ ਦੀ ਹੜੇ ਲੋੜ ਪੈਂਦੀ ਰਹਿਣੀ ਹੈ ਆਪਾਂ ਨੂੰ। ਸੋ ਠੰਡ ਤੋਂ ਬਚਣ ਦੀ ਲੋੜ ਹੈਗੀ। 27, 28 ਤੱਕ ਜਿਹੜੀ ਇਹ ਰਾਤਾਂ ਦੀ ਠੰਡਕ ਜਾਰੀ ਰਹੂਗੀ ਤੇ ਦਿਨ ਦੇ ਪਾਰੇ ਵਿੱਚ ਕੋਈ ਵਾਧਾ ਖਾਸ ਨਹੀਂ ਹੋਣਾਗਾ। ਪਹਾੜ ਤੇ ਪਾਸੋਂ ਦੀਆਂ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਪਰ 29 ਜਾਂ 30 ਤੋਂ, ਖਾਸ ਕਰਕੇ 28 ਦੁਪਹਿਰ ਤੋਂ ਜਿਹੜਾ ਗਰਮ ਹੋਣਾ ਸ਼ੁਰੂ ਹੋ ਜਾਣਾ, ਦਿਨ ਦਾ ਪਾਰਾ ਵੀ ਵਧਣਾ ਸ਼ੁਰੂ ਹੋ ਜਾਣਾ 28 ਤੋਂ ਬਾਅਦ। 29 ਤੋਂ ਤਾਂ ਰਾਤਾਂ ਦੀ ਠੰਡ ਵੀ ਜਿਹੜੀ ਗਾਇਬ ਹੋਣੀ ਸ਼ੁਰੂ ਹੋ ਜਾਣੀ ਹੈ, ਮਤਲਬ ਕਿ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਫੇਰ ਤੋਂ ਵਾਧਾ ਸ਼ੁਰੂ ਹੋ ਜਾਣਾਗਾ। ਤੇ ਜਨਵਰੀ ਦੇ ਅਖੀਰ ਤਾਂ ਇਦਾਂ ਲੱਗ ਰਿਹਾ ਵੀ ਦਿਨ ਦਾ ਪਾਰਾ ਕਿਤੇ ਕਿਤੇ 25 ਡਿਗਰੀ ਨੂੰ ਵੀ ਪਾਰ ਕਰ ਸਕਦਾਗਾ ਤੇ ਰਾਤਾਂ ਦਾ ਪਾਰਾ ਵੀ ਜਿਹੜਾ ਵਧਣਾ ਸ਼ੁਰੂ ਹੋ ਜਾਣਾਗਾ ਤੇ ਰਾਤਾਂ ਦੀ ਵੀ ਠੰਡ ਜਿਹੜੀ ਗਾਇਬ ਹੋਣੀ ਸ਼ੁਰੂ ਹੋ ਜਾਣੀ ਹੈ ਜਨਵਰੀ ਦੇ ਅਖੀਰ ਤੱਕ। ਹਾਲ ਦੀ ਘੜੀ 27 ਕੁ ਜਨਵਰੀ ਤੱਕ ਜਿਹੜੀ ਠੰਡ ਬਰਕਰਾਰ ਰਹੂਗੀ। ਬੀਤੀ ਕੱਲ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ 24 ਡਿਗਰੀ, 23-24 ਡਿਗਰੀ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋ ਚੁੱਕਿਆ। ਪਟਿਆਲਾ, ਰੋਪੜ ਏਰੀਆ 'ਚ, ਚੰਡੀਗੜ੍ਹ, ਮੋਹਾਲੀ ਏਰੀਆ ਵਿੱਚ 23-24 ਡਿਗਰੀ ਦੇ ਆਸ-ਪਾਸ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋ ਚੁੱਕਿਆ ਹੈਗਾ। ਪਰ ਹੁਣ ਅੱਗੇ ਇੰਨਾ ਰਿਕਾਰਡ ਹੋਣ ਦੀ ਸੰਭਾਵਨਾ ਨਹੀਂ ਹੈਗੀ 27 ਜਨਵਰੀ ਤੱਕ, ਪਰ 28, 29 ਤੋਂ ਪੁਰੇ ਦੀ ਹਵਾ ਵਾਪਸੀ ਕਰੂਗੀ। ਕਿਤੇ ਕਿਤੇ ਹੋ ਸਕਦਾ ਧੁੰਦ ਵੀ ਥੋੜੇ ਬਹੁਤ ਖੇਤਰਾਂ 'ਚ ਵਾਪਸੀ ਕਰੇ 28, 29 ਤੋਂ, ਤੇ ਦਿਨ ਦੇ ਪਾਰੇ ਵਿੱਚ ਤੇ ਰਾਤਾਂ ਦੇ ਪਾਰੇ ਵਿੱਚ ਚੋਖਾ ਵਾਧਾ ਜਿਹੜਾ ਦੇਖਣ ਨੂੰ ਮਿਲੂਗਾ ਜਨਵਰੀ ਦੀ ਵਿਦਾਇਗੀ ਤੇ। ਜੋ ਜਨਵਰੀ ਦੇ ਆਪਾਂ ਅਖੀਰਲੇ ਦਿਨਾਂ ਦੇ ਵਿੱਚ ਪੁੱਜਾਂਗੇ ਤਾਂ ਉਦੋਂ ਦਿਨ ਤੇ ਰਾਤਾਂ ਦੇ ਪਾਰੇ ਵਿੱਚ ਜ਼ਿਆਦਾ ਵਾਧਾ ਦੇਖਣ ਨੂੰ ਮਿਲ ਸਕਦਾ ਗਾ। ਜੇ ਮੀਂਹ ਦੀ ਗੱਲ ਕੀਤੀ ਜਾਵੇ ਤਾਂ 30, 31 ਜਨਵਰੀ ਲਾਗੇ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰ ਸਕਦਾ, ਕਿਤੇ ਕਿਤੇ ਥੋੜਾ ਬਹੁਤਾ ਮੀਂਹ ਦੇ ਸਕਦਾ ਗਾ, ਹਾਲਾਂਕਿ ਜ਼ਿਆਦਾ ਖੇਤਰਾਂ 'ਚ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਉਸ ਤੋਂ ਬਾਅਦ ਫਰਵਰੀ ਦੇ ਪਹਿਲੇ ਹਫ਼ਤੇ ਇੱਕ ਦੋ ਵਧੀਆ ਪੱਛਮੀ ਸਿਸਟਮ ਜਿਹੜੇ ਪੰਜਾਬ ਨੂੰ, ਹਰਿਆਣਾ ਨੂੰ, ਉੱਤਰੀ ਰਾਜਸਥਾਨ ਨੂੰ, ਕਈ ਇਲਾਕਿਆਂ ਨੂੰ ਜਿਹੜਾ ਪ੍ਰਭਾਵਿਤ ਕਰ ਸਕਦੇ ਨੇ। ਜਾਂ ਤਾਂ ਜਿਹੜਾ ਫਰਵਰੀ ਦੀ ਸ਼ੁਰੂਆਤ ਦੇ ਵਿੱਚ 1-2 ਫਰਵਰੀ ਲਾਗੇ ਸਿਸਟਮ ਆ ਰਿਹਾ ਹੈਗਾ, ਉਹ ਪ੍ਰਭਾਵਿਤ ਕਰ ਸਕਦਾ ਹੈਗਾ। ਜੇ ਉਹ ਕਮਜ਼ੋਰ ਰਿਹਾ ਸਿਸਟਮ ਤਾਂ 5-6 ਫਰਵਰੀ ਲਾਗੇ ਵੀ ਇੱਕ ਸਿਸਟਮ ਆਉਣ ਦੇ ਚਾਂਸ ਬਣ ਰਹੇ ਹੈਗੇ। ਜੇ ਉਹ ਸਿਸਟਮ ਲੱਗ ਰਿਹਾ ਵੀ ਉਹ ਕਈ ਇਲਾਕਿਆਂ ਵਿੱਚ ਕਾਰਵਾਈ ਮੀਂਹ ਦੀ ਦੇ ਸਕਦਾ ਹੈਗਾ। ਹਾਲ ਦੀ ਘੜੀ ਮੋਟੀ ਤੱਕ ਇਹ ਹੈਗੀ, ਫਰਵਰੀ ਦੇ ਪਹਿਲੇ ਹਫ਼ਤੇ ਇੱਕ ਦੋ ਵਧੀਆ ਸਿਸਟਮ ਆ ਸਕਦੇ ਆ ਤੇ ਜਨਵਰੀ ਦੇ ਅਖੀਰ ਵੀ ਕਿਤੇ ਕਿਤੇ ਛਿੜਕੇ ਛਰਾਟੇ ਦੀ ਸੰਭਾਵਨਾ ਪੰਜਾਬ ਵਿੱਚ ਬਣਦੀ ਦਿਖਾਈ ਦੇਊਗੀ। ਤੇ ਠੰਡ ਵਾਲੇ ਕੰਮ ਤੋਂ ਇਹ ਅਖੀਰਲਾ ਸੀਤ ਲਹਿਰ ਦਾ ਦੌਰ ਹੋ ਸਕਦਾ। ਉਸ ਤੋਂ ਬਾਅਦ ਦਿਨ ਤੇ ਰਾਤਾਂ ਦੇ ਪਾਰੇ ਜਿਹੜਾ ਦਿਨ ਦਾ ਤੇ ਰਾਤ ਦਾ ਤਾਪਮਾਨ ਆ, ਉਹ ਫੇਰ ਤੋਂ ਵਧਣਾ ਸ਼ੁਰੂ ਹੋ ਜਾਣਾਗਾ। ਸੋ ਇੰਨੀ ਕੁ ਅਪਡੇਟ ਸੀ, ਮੋਟਾ ਜਿਹਾ ਸਾਰ ਇਹ ਹੈਗਾ, ਅਗਲੇ 3-4 ਦਿਨ ਜਾਂ 4-5 ਦਿਨ ਹਲਕਾ ਕੋਰਾ ਪੈ ਸਕਦਾ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਉੱਤਰੀ ਰਾਜਸਥਾਨ ਦੇ ਵਿੱਚ। ਮੀਂਹ ਤੋਂ ਹਲੇ ਕੋਈ ਮੀਂਹ ਦੇ ਚਾਂਸ ਨਹੀਂ ਹੈਗੇ ਅਗਲੇ 5-7 ਦਿਨ, ਪਰ 28, 29 ਤੋਂ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਵਾਧਾ ਹੋਊਗਾ। ਫਰਵਰੀ ਦੇ ਪਹਿਲੇ ਹਫ਼ਤੇ ਇੱਕ ਦੋ ਚੰਗੇ ਮੀਂਹਾਂ ਦੀ ਸੰਭਾਵਨਾ ਬਣ ਸਕਦੀ ਹੈਗੀ, ਪੰਜਾਬ ਵਿੱਚ ਵੀ, ਹਰਿਆਣੇ ਵਿੱਚ ਵੀ ਤੇ ਉੱਤਰੀ ਰਾਜਸਥਾਨ ਵਿੱਚ ਵੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।